ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਸਟ ਅੱਜ ਸ਼੍ਰੀ ਮੁਕਤਸਰ ਸਾਹਿਬ ਪੁੱਜੇ। ਇਸ ਦੌਰਾਨ ਉਹਨਾਂ ਮੰਡੀ ਬੋਰਡ ਦੇ ਬੂਟੇ ਲਗਾਏ ਦੀ ਮੁਹਿੰਮ ਤਹਿਤ ਬੂਟੇ ਲਗਾਏ। ਚੇਅਰਮੈਨ ਹਰਚੰਦ ਸਿੰਘ ਬਸਟ ਨੇ ਮਾਰਕੀਟ ਕਮੇਟੀ ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਮੰਡੀ ਬੋਰਡ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਇਸ ਮੁਹਿੰਮ ਤਹਿਤ ਪੰਜਾਬ ਭਰ ਵਿੱਚ ਬੂਟੇ ਲਗਾਏ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਸ਼੍ਰੀ ਮੁਕਤਸਰ ਸਾਹਿਬ ਦੀ ਦਾਣਾ ਮੰਡੀ ਵਿੱਚ ਝੋਨੇ ਦੀ ਖਰੀਦ ਦੌਰਾਨ ਮਾਰਕੀਟ ਕਮੇਟੀ ਦੀਆਂ ਫੀਸਾਂ ਦੀ ਕਥਿਤ ਚੋਰੀ ਦੀਆਂ ਚਰਚਾਵਾਂ ਸੰਬੰਧੀ ਪੱਤਰਕਾਰਾਂ ਵੱਲੋਂ ਸਵਾਲ ਪੁੱਛੇ ਤਾਂ ਬਸਟ ਨੇ ਕਿਹਾ ਕਿ ਇਹ ਸਭ ਬਕਵਾਸ ਗੱਲਾਂ ਹਨ।
ਇੱਕ ਤਾਂ ਇੱਥੇ ਟੈਨਿਸ ਕੋਰਟ ਦਾ ਪ੍ਰਬੰਧ ਕੀਤਾ, ਉਦਘਾਟਨ ਕੀਤਾ, ਕਿਉਂਕਿ ਸਾਡੀ ਸੋਚ ਹੈ ਕਿ ਜਿਹੜੇ ਸਾਡੇ ਮੰਡੀਆਂ ਦੇ ਸ਼ੈੱਡ ਨੇ, ਆਫ ਸੀਜ਼ਨ 'ਚ ਉਹਨਾਂ ਨੂੰ ਗਰੀਬ ਬੱਚਿਆਂ ਵਾਸਤੇ ਖੇਡਣ ਵਾਸਤੇ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਏ ਜਾਣ। ਅੱਜ ਇੱਥੇ ਅਸੀਂ ਟਰੀ ਪਲਾਂਟੇਸ਼ਨ ਦਾ ਵੀ ਕੰਮ ਸ਼ੁਰੂ ਕੀਤਾ। ਸਾਰੇ ਪੰਜਾਬ ਦੀਆਂ ਮੰਡੀਆਂ 'ਚ ਅਸੀਂ ਬੂਟੇ ਲਗਵਾ ਰਹੇ ਹਾਂ ਔਰ ਹੋਰ ਵੀ ਖਾਲੀ ਥਾਵਾਂ ਜਿੱਥੇ ਹੈਗੀਆਂ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰਾਈ ਜਾਵੇ ਤਾਂ ਕਿ ਵਾਤਾਵਰਨ ਸਾਫ਼ ਸੁਥਰਾ ਤੇ ਹਰਿਆ ਭਰਿਆ ਹੋਵੇ।
ਇੱਕ ਮੰਡੀ ਵਿੱਚ ਸੱਠਾ ਝੋਨਾ ਵੇਚਿਆ ਜਾ ਰਿਹਾ ਤੇ ਇੱਕ ਬਗੈਰ ਜਿਹੜੀ ਫੀਸ ਤੋਂ ਵੀ ਝੋਨਾ ਵੇਚਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਗੈਰ ਮਾਰਕੀਟ ਫੀਸ ਤੋਂ ਕੁਝ ਨਹੀਂ ਹੁੰਦਾ ਹੈਗਾ। ਕਈ ਵਾਰ ਆਪਾਂ ਬਿਨਾਂ ਗੱਲ ਤੋਂ ਕਹਾਣੀ ਪਾ ਦਿੰਦੇ ਹਾਂ। ਜੇ ਕੋਈ ਹੈ ਹੈ ਜਾਂ ਮੈਨੂੰ ਐਵੀਡੈਂਸ ਦਿਓ, ਆਪਾਂ ਕਾਰਵਾਈ ਕਰਾਂਗੇ। ਪਰ ਮੈਂ ਸਮਝਦਾ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਜਿਹਦਾ ਕੋਈ ਸਿਰ ਪੈਰ ਨਾ ਹੋਵੇ।
ਮੰਡੀ ਬੋਰਡ ਜੀ ਕਹਿ ਰਹੇ ਆ ਜੋ ਆੜ੍ਹਤੀਏ ਕੀ ਕਹਿ ਰਹੇ?
ਦੇਖੋ, ਸੁਣੀਆਂ ਸੁਣਾਈਆਂ ਗੱਲਾਂ ਤੇ ਕੋਈ ਤੱਥ ਨਹੀਂ ਹੁੰਦੇ ਹੈਗੇ। ਕਿਸੇ ਬਾਰੇ ਕੁਝ ਵੀ ਬੋਲ ਦੋ, ਉਹਦੇ ਨਾਲ ਕੀ ਫਰਕ ਪੈਂਦਾ? ਜ਼ਿੰਮੇਵਾਰ ਨਾਗਰਿਕ ਬਣਨਾ ਚਾਹੀਦਾ ਸਾਨੂੰ। ਜੋ ਗੱਲ ਕਿਸੇ ਤੱਥਾਂ ਤੇ ਆਧਾਰਿਤ ਹੋਵੇ, ਉਹੀ ਕਰਨੀ ਚਾਹੀਦੀ ਹੈ।
ਕਸਬਾ ਧਾਰੀਵਾਲ ਵਿਖੇ ਦਿਨ ਦਿਹਾੜੇ ਘਰ ਦੇ ਬਾਹਰ ਖੜੇ ਮੋਟਰਸਾਈਕਲ ਨੂੰ ਚੋਰਾਂ ਵੱਲੋਂ ਚੋਰੀ ਕੀਤਾ ਗਿਆ। ਸ਼ਾਤਿਰ ਚੋਰ ਨੇ ਪਹਿਲਾਂ ਕਾਫੀ ਦੇਰ ਆਸ-ਪਾਸ ਨਿਗਰਾਨੀ ਰੱਖੀ ਤੇ ਬਾਅਦ ਵਿੱਚ ਮੌਕਾ ਮਿਲਦੇ ਹੀ ਮੋਟਰਸਾਈਕਲ ਨੂੰ ਚੋਰੀ ਕਰਕੇ ਉਹ ਫਰਾਰ ਹੋ ਗਏ। ਬਹਰਹਾਲ ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ ਤੇ ਇਹ ਰਿਕਾਰਡਿੰਗ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਬਟਾਲਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕੀ ਪਿੰਡ ਰੂਪੋਵਾਲੀ ਦੇ ਬਾਈ ਸਾਲਾ ਨੌਜਵਾਨ ਦੀ ਦੁਬਈ ਦੇ ਵਿੱਚ ਕ੍ਰੇਨ ਦਾ ਬੂਮ ਟੁੱਟਣ ਨਾਲ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ, ਜਿੱਥੇ ਕਿ ਉਸਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਲਾਕੇ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬਾਈ ਸਾਲਾ ਨੌਜਵਾਨ ਜਾਰਜ ਮਸੀਹ ਪੁੱਤਰ ਬਲਕਾਰ ਮਸੀਹ ਪਿੰਡ ਰੂਪੋਵਾਲੀ ਰੋਜ਼ੀ ਰੋਟੀ ਕਮਾਉਣ ਲਈ ਕਰੀਬ ਪੌਣੇ ਦੋ ਸਾਲ ਪਹਿਲਾਂ ਦੁਬਈ ਦੀ ਟੈਕ ਕੰਪਨੀ ਵਿੱਚ ਹੈਲਪਰ ਦੇ ਵੀਜ਼ੇ ਤੇ ਗਿਆ ਸੀ ਤੇ ਬੀਤੇ ਕੱਲ ਉਹਨਾਂ ਨੂੰ ਦੁਬਈ ਵਿੱਚੋਂ ਉਹਨਾਂ ਦੇ ਨਾਮ ਕੰਮ ਕਰਦੇ ਨੌਜਵਾਨਾਂ ਦਾ ਫੋਨ ਆਇਆ ਕਿ ਜਾਰਜ ਮਸੀਹ ਦੀ ਮੋਬਾਈਲ ਕ੍ਰੇਨ ਦਾ ਬੂਮ ਟੁੱਟਣ ਦੇ ਨਾਲ ਉਸਦੇ ਥੱਲੇ ਆ ਕੇ ਗੰਭੀਰ ਜ਼ਖਮੀ ਹੋ ਗਏ, ਜਿਸ ਨੂੰ ਇਲਾਜ ਲਈ ਕੰਪਨੀ ਦੇ ਅਧਿਕਾਰੀਆਂ ਨੇ ਹਸਪਤਾਲ ਲਿਜਾਇਆ, ਜਿੱਥੇ ਕਿ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਗੱਲਬਾਤ ਅੱਜ ਤੋਂ ਚਾਰ ਦਿਨ ਪਹਿਲਾਂ ਗੱਲ ਹੋਈ ਠੀਕ ਠਾਕ ਹੀ।
ਹਾਂਜੀ।
ਕੱਲ੍ਹ ਨੂੰ ਪਤਾ ਲੱਗਾ ਵੀ ਉਹਦੇ ਸੱਟ ਲੱਗ ਗਈ ਆ।
ਹੂੰ ਹੂੰ।
ਬਾਅਦ ਚ ਪਤਾ ਲੱਗਾ ਘੰਟੇ ਤੱਕ ਵੀ ਉਹ ਮਸ਼ੀਨ ਥੱਲੇ ਆ ਗਿਆ ਵਾ ਮਤਲਬ।
ਹੂੰ। ਹੂੰ।
ਕਿੰਨਾ ਚਿਰ ਪਹਿਲਾਂ ਗਿਆ ਸੀ ਦੁਬਈ?
ਉਹਨੂੰ ਡੇਢ ਸਾਲ ਹੀ, ਪੌਣੇ ਦੋ ਸਾਲ ਹੀ ਹੋ ਗਏ ਆ।
ਜਿਹੜੀ ਤੁਹਾਡੀ ਲਾਸਟ ਟਾਈਮ ਗੱਲ ਹੋਈ, ਫਿਰ ਤੁਹਾਡੇ ਨਾਲ ਕੀ ਗੱਲਾਂ ਬਾਤਾਂ ਕੀਤੀਆਂ ਨੇ?
ਗੱਲਾਂ ਬਾਤਾਂ ਉਹ ਕੀਤੀਆਂ, ਮੰਮੀ ਤੂੰ ਠੀਕ ਠਾਕ ਆ? ਮੰਮੀ ਮੈਨੂੰ ਤੁਰ ਕੇ ਦੱਸ, ਤੂੰ ਸੱਟ ਲੱਗੀ ਆ, ਮੈਨੂੰ ਇੱਕ ਵਾਰੀ ਤੁਰ ਕੇ ਦੱਸ। ਮੈਂ ਕਿਹਾ, ਬੱਚੇ ਮੈਂ ਠੀਕ ਠਾਕ ਆ, ਤੂੰ ਬਸ ਆਪਣੀ ਸਿਹਤ ਦਾ ਧਿਆਨ ਰੱਖਣਾ ਵਾ।
ਤੇ ਮਾਤਾ, ਇਹ ਦੂਜੇ ਵੀਰ ਜਿਹੜਾ ਵਿਆਹ ਕਿ ਕੁਆਰਾ ਸੀ?
ਹਾਂਜੀ, ਉਹ ਕੁਆਰਾ ਸੀ। ਇਹ ਦੋਵੇਂ।
ਕਿੰਨੀਆਂ ਕਿੰਨੀਆਂ ਭੈਣਾਂ, ਕਿੰਨੇ ਭਰਾ ਨੇ?
ਦੋ ਭਰਾ, ਦੋ ਭੈਣਾਂ ਵਾ।
ਹਾਂਜੀ।
ਇੱਕ ਵਿਆਹੀ ਆ।
ਤੇ ਕੀ ਆਪਾਂ ਮੰਗ ਕੀ ਕਰਦੇ ਆ ਪੰਜਾਬ ਸਰਕਾਰ ਜਾਂ ਐਨਜੀਓ ਜਥੇਬੰਦੀ?
ਮੰਗ ਮੈਂ ਇਹੋ ਕਰਨੀ ਆ, ਮੇਰੇ ਬੱਚੇ ਦੀ ਡੈਡ ਬੋਡੀ ਮੇਰੇ ਘਰ ਆਉਣੀ ਚਾਹੀਦੀ ਆ। ਮੈਂ ਬਹੁਤ ਗਰੀਬ ਵਾਂ, ਅਸੀਂ ਬਹੁਤ ਗਰੀਬ ਵਾਂ, ਮੈਂ ਬੱਚਿਆਂ ਦੇ ਸਿਰ ਤੇ ਡੋਰੀ ਸੀ।
ਮੇਰਾ ਨਾਂ ਜੀ ਪ੍ਰਗਟ ਸਿੰਘ ਹੈ ਜੀ ਨਾਮ ਮੇਰਾ।
ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਆ, ਕੀ ਮਾਮਲਾ ਕੀ ਹੈ ਜੀ?
ਇਹ ਜੀ ਜਾਰਜ ਮਸੀਹ ਆ, ਇਹਨਾਂ ਦੇ ਪਿਤਾ ਜੀ ਦਾ ਨਾਮ ਆ ਬਾਰੀ ਦਰਬਾਰਾ ਮਸੀਹ। ਇਹ ਲੜਕਾ ਦੁਬਈ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਉੱਥੇ ਕੱਲ ਪਤਾ ਲੱਗਾ ਵੀ ਕੰਮ ਕਰਦਿਆਂ ਕੋਈ ਮਸ਼ੀਨ ਉੱਤੋਂ ਡਿੱਗ ਕੇ ਉਹਦੇ ਉੱਤੇ ਪੈ ਗਈ ਹੈ ਤੇ ਉਹ ਉਹਦੀ ਸਪੋਰਟਲੀ ਡੈਥ ਹੋ ਗਈ ਹੈ। ਔਰ ਇਹ ਬਹੁਤ ਗਰੀਬ ਪਰਿਵਾਰ ਆ। ਤੇ ਅਸੀਂ ਪੰਜਾਬ ਸਰਕਾਰ ਨੂੰ ਜਾਂ ਜਥੇਬੰਦੀਆਂ ਨੂੰ ਜਾਂ ਐਨ ਜੀ ਓ ਜਾਂ ਹੋਰ ਜੋ ਟੀਮਾਂ ਪਿੰਡਾਂ ਦੇ ਵਿੱਚ ਬਣੀਆਂ ਨੇ, ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਇਹ ਗਰੀਬ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ।
ਅੱਜ ਮੋਹਾਲੀ ਦੇ ਬੀ ਆਰ ਅੰਬੇਦਕਰ ਮੈਡੀਕਲ ਇੰਸਟੀਚਿਊਟ ਅਧੀਨ ਪੈਂਦੇ ਜੱਚਾ ਬੱਚਾ ਹਸਪਤਾਲ ਅਤੇ ਜ਼ਿਲ੍ਹਾ ਹਸਪਤਾਲ ਵਿੱਚ ਪਾਰਕਿੰਗ ਵਿਵਸਥਾ ਦਾ ਇਸ ਕਦਰ ਬੁਰਾ ਹਾਲ ਹੋ ਚੁੱਕਾ ਹੈ ਕਿ ਜਿਸ ਦਾ ਖਮਿਆਜ਼ਾ ਹੁਣ ਮਰੀਜ਼ਾਂ ਨੂੰ ਭੁਗਤਣਾ ਪੈ ਰਿਹਾ ਹੈ। ਜਿਸ ਦੀ ਤਾਜ਼ਾ ਮਿਸਾਲ ਅੱਜ ਉਸ ਵੇਲੇ ਵੇਖਣ ਨੂੰ ਮਿਲੀ ਜਦੋਂ ਇੱਕ ਗਰਭਵਤੀ ਮਹਿਲਾ ਨੂੰ ਇਲਾਜ ਲਈ ਐਂਬੂਲੈਂਸ ਲੈ ਕੇ ਜ਼ਿਲ੍ਹਾ ਹਸਪਤਾਲ ਤਾਂ ਟਾਈਮ ਸਿਰ ਪਹੁੰਚੀ, ਲੇਕਿਨ ਮਰੀਜ਼ ਨੂੰ ਲੈ ਕੇ ਡਾਕਟਰ ਤੱਕ ਪਹੁੰਚਣ ਲਈ ਭਾਰੀ ਮੁਸ਼ੱਕਤ ਤੋਂ ਬਾਅਦ ਵੀ ਹਸਪਤਾਲ ਦੀ ਬਿਲਡਿੰਗ ਵਿੱਚ ਦਾਖਲ ਨਹੀਂ ਹੋ ਸਕੇ, ਕਿਉਂਕਿ ਪਾਰਕਿੰਗ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ। ਆਮ ਲੋਕਾਂ ਨੂੰ ਵੀ ਇਹ ਸੋਚਣਾ ਜ਼ਰੂਰ ਚਾਹੀਦਾ ਹੈ ਕਿ ਉਹ ਐਂਬੂਲੈਂਸ ਲਈ ਰਾਹ ਜ਼ਰੂਰ ਛੱਡ ਕੇ ਪਾਰਕਿੰਗ ਕਰਨੀ ਚਾਹੀਦੀ ਹੈ।
हाँ जी।
कृष्णावती देवी, कृष्णावती देवी।
अच्छा, कहाँ के रहने वाले हो?
रहने वाले बिहार के हैं।
नहीं, यहाँ कहाँ से आ रहे हो आप लोग?
यहाँ अट्ठासी से।
तो प्रेगनेंसी है इनको?
हाँ जी।
अच्छा, तो अभी वहाँ जाना था जच्चा बच्चा वार्ड में?
हाँ जी।
ਕੀ ਨਾਮ ਕੀ ਤੁਹਾਡਾ?
ਰਵਿੰਦਰ ਸਿੰਘ।
ਅਰਵਿੰਦਰ ਸਿੰਘ ਜੀ, ਕੀ ਪ੍ਰੋਬਲਮ ਆਈ ਹੁਣ?
ਪ੍ਰੋਬਲਮ ਤੁਹਾਡੇ ਸਾਹਮਣੇ ਸਰ ਜੀ, ਵੇਖ ਲਓ ਟ੍ਰੈਫਿਕ ਕਿੰਨੀ ਹੈ ਤੇ ਗੱਡੀ ਰਾਹ ਹੀ ਲਾ ਕੇ ਤੇ ਆਪ ਸਾਈਡ ਤੇ ਚੱਲ ਜਾਂਦੇ ਆ। ਦੇਖੋ ਨਾ ਜੇ ਕਿਆ ਹੋ ਰਹਾ ਹੈ, ਅਨਾਉਂਸਮੈਂਟ ਵੀ ਕਰ ਰਹੇ ਹਾਂ।
ਤੇ ਕਿਹੜੀ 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 ਜਗ੍ਹਾ ਤੋਂ ਲੈ ਕੇ ਆਏ ਹੋ ਇਹਨੂੰ?
ਹਾਂਜੀ।
ਲੇਡੀ ਨੂੰ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਹੋ?
ਆ ਲਾਂਡਰਾਂ ਤੋਂ।
ਲਾਂਡਰਾਂ ਤੋਂ। ਪ੍ਰੈਗਨੈਂਸੀ ਹੈ ਇਹ?
ਪ੍ਰੈਗਨੈਂਸੀ है।
ਫਿਰ ਤੁਹਾਨੂੰ ਪੈਦਲ ਲੈ ਕੇ ਜਾਣਾ ਪੈ ਰਿਹਾ?
क्या करें आप, प्रेगनेंसी में कर रहे थे, कोई आ ही नहीं रहा।
ਤੁਸੀਂ ਅਨਾਉਂਸਮੈਂਟ ਵੀ ਕਰ ਰਹੇ ਸੀਗੇ ਹੁਣ?
पीछे आर्मी लिखा है, सरकारी गाड़ी है, ड्यूटी वाले की गाड़ी है, मगर आर्मी लिखा हुआ है, उसको नहीं पता रास्ते में नहीं लगानी।
हम्म
ये तो फिर भी जाते अरे आर्मी के देख लो, आपके सामने रेगुलेशन है।
वो आर्मी का हो गया भी उनको, ये खुद रेगुलेशन में रहते हैं ये।
यहीं कहीं भी खड़ी करके भाग जाते हैं। पता है ना इमरजेंसी है, जहाँ से मिनट मिनट पे इमरजेंसी है।
कोई
जे आप जे प्रेगनेंसी है, जे कोई एक्सीडेंट होगा तो फिर क्या होगा? फिर तो यही बोलेंगे ना एक सौ आठ वाले ड्राइवर है जो गाड़ी नहीं सही चलाते, उसकी वजह से हो गया। आप देख लो, आपके सामने है।
आप ले जाओ। आपका नाम क्या है?
सूरजपाल।
क्या काम करते हो?
A M T.
A M T हो।
जी।
तो क्या अभी दिक्कत क्या आई?
रास्ते में गाड़ी खड़ा हुई तो इसलिए गाड़ी वहाँ तक पहुँच नहीं पाई लेबर रूम तक।
लेबर रूम तक इनको पैदल लेके जाना पड़ रहा है अब।
हाँ हाँ।
अच्छा, तो आपने अनाउंसमेंट भी कर रहे थे आप,
हाँ, अनाउंसमेंट भी करा था, कोई गड्डी वाला कोई आई नहीं उसमें।
पर ये तो पार्किंग वालों को सोचना चाहिए, कम से कम गाड़ी साइड में लगवाएं।
पार्किंग वालों से कहते हैं कि साइड से लगाना चाहिए कि हमारी गड्डी निकलने का रास्ता तो होना चाहिए।
ਪਿੰਡ ਦੇ ਗੁਰੂ ਘਰ ਵਿੱਚ ਪਿੰਡ ਦੀਆਂ ਔਰਤਾਂ ਨੇ ਤੀਆਂ ਦਾ ਤਿਉਹਾਰ ਮਨਾਉਣ ਦੀ ਗੱਲ ਕਹੀ ਸੀ, ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਨੇ ਪਹਿਲਾਂ ਹੀ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਨੂੰ ਅਗਾਹ ਕੀਤਾ ਸੀ ਕਿ ਗੁਰੂ ਘਰ ਵਿੱਚ ਕਦੇ ਤੀਆਂ ਦਾ ਮੇਲਾ ਨਹੀਂ ਲੱਗਦਾ। ਇਸ ਦੇ ਬਾਵਜੂਦ ਵੀ ਤੀਆਂ ਦਾ ਮੇਲਾ ਕਰਵਾਇਆ ਗਿਆ। ਅੱਜ ਫਿਰ ਸਿੱਖ ਜਥੇਬੰਦੀਆਂ ਨੇ ਹਾਜ਼ਰ ਹੋ ਕੇ ਪਸ਼ਚਾਤਾਪ ਦੀ ਅਰਦਾਸ ਕੀਤੀ ਤੇ ਮੁਆਫੀ ਮੰਗੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਸਲਾ ਪਿੰਡ ਅੱਟੇ ਦਾ ਸੀਗਾ। ਫਿਰ ਦਾਸ ਸਰਜੀਤ ਸਿੰਘ ਖਾਲਿਸਤਾਨੀ, ਹਲਕਾ ਇੰਚਾਰਜ ਫਿਲੌਰ, ਸ਼੍ਰੋਮਣੀ akali dal ਅੰਮ੍ਰਿਤਸਰ। ਬੇਨਤੀ ਆ ਵੀ ਅੱਜ ਅੱਟੇ ਦਾ ਇੱਕ ਮਾਮਲਾ ਸੀਗਾ ਜਿਹੜਾ ਇਹਨਾਂ ਨੂੰ ਕੱਲ੍ਹ ਅਸੀਂ ਆਏ ਸੀਗੇ ਤਿੰਨ ਸਿੰਘ, ਅਸੀਂ ਇਹਨਾਂ ਨੂੰ ਸਮਝਾ ਕੇ ਗਏ ਸੀ ਵੀ ਤੁਸੀਂ ਇਹ ਜਿਹੜਾ ਪ੍ਰੋਗਰਾਮ ਆ ਤੀਆਂ ਦਾ ਵੀ ਇਹ ਨਾ ਕਰਾਓ। ਇਹ ਫੇਰ ਵੀ ਸਾਡੀ ਗੱਲ ਨੂੰ ਇਹਨਾਂ ਨੇ ਨਗੌਲਾ ਕੀਤਾ, ਇਹ ਇਹਨਾਂ ਨੇ ਪ੍ਰੋਗਰਾਮ ਕਰਾ ਲਿਆ। ਅਤੇ ਤੁਸੀਂ ਵੀ ਖੜੋ ਬੱਚੇ। ਹਾਂ, ਅਤੇ ਇਹ ਇਹਨਾਂ ਨੇ ਪ੍ਰੋਗਰਾਮ ਕਰਾਉਂਦੇ ਪਏ ਸੀ ਅਤੇ ਸਾਡੇ ਨੌਜਵਾਨਾਂ ਨੇ ਆਣ ਕੇ ਰੋਕ ਦਿੱਤਾ। ਪ੍ਰੋਗਰਾਮ ਅੱਧਾ ਕੁ ਹੋਇਆ ਸੀ, ਅੱਧਾ ਨਹੀਂ, ਪਰ ਗੁਰੂ ਘਰਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ। ਅਤੇ ਇਹਨਾਂ ਨੇ ਅਸੀਂ ਅੱਜ ਹੁਣ ਇੱਥੇ ਪਿੰਡ ਅੱਟੇ ਦੇ ਵਿੱਚ ਪਹੁੰਚੇ ਹਾਂ। ਅੱਟੇ ਦੇ ਵਿੱਚ ਪਹੁੰਚ ਕੇ ਉਹ ਗੁਰੂ ਘਰ ਦੀ ਜਿਹੜੀ ਕਮੇਟੀ ਆ ਜਾਂ ਹੋਰ ਸੰਗਤ ਸੀ ਜਿਹੜੀ ਵਿੱਚ ਜੋ ਬੀਬੀਆਂ ਕਰਾਉਣ ਵਾਲੀਆਂ ਸੀਗੀਆਂ, ਉਹਨਾਂ ਨੇ ਅੱਜ ਗੁਰੂ ਘਰ ਦੇ ਵਿੱਚ ਬਹਿ ਕੇ ਮਾਫੀ ਮੰਗੀ ਆ ਬਈ ਅਸੀਂ ਨਹੀਂ ਗਾਂਹ ਵਾਸਤੇ ਇੱਦਾਂ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੇ ਗੁਰੂ ਘਰ ਦੇ ਵਿੱਚ ਨਹੀਂ ਕਰਾਵਾਂਗੇ। ਅਤੇ ਅਸੀਂ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਅਸੀਂ ਉਹਨਾਂ ਨੂੰ ਸੇਵਾ ਇਹ ਲਾਈ ਆ ਵੀ ਤੁਸੀਂ ਗੁਰੂ ਘਰ ਕੱਲ੍ਹ ਆਣ ਕੇ ਦੇਗ ਕਰਵਾ ਕੇ ਗੁਰੂ ਘਰ ਆਣ ਕੇ ਗੁਰੂ ਸਾਹਿਬ ਦੇ ਸਾਹਮਣੇ ਮਾਫੀ ਮੰਗ ਲੈਣਾ। ਠੀਕ ਹੈ ਜੀ। ਇਹ ਬੇਨਤੀ ਨੂੰ ਪ੍ਰਵਾਨ ਕੀਤਾ ਸਾਰੇ ਪਿੰਡ ਨੇ, ਸਾਰਾ ਪਿੰਡ ਨਗਰ ਕਮੇਟੀ ਨੇ ਵੀ ਇਹ ਗੱਲ ਨੂੰ ਸਾਡੀ ਨੂੰ ਮੰਨਿਆ। ਉਹ ਕੱਲ੍ਹ ਅਰਦਾਸ ਵੀ ਕਰਾਉਣਗੇ ਅਤੇ ਨਾਲ ਉਹ ਆਪਣੀ ਮਾਫੀ ਵੀ ਮੰਗਣਗੇ। ਉਹ ਮਾਫੀ ਮੰਗ ਜਿਹੜਾ ਭੁੱਲਿਆ ਭਟਕਿਆ ਘਰ ਆ ਜਾਵੇ ਅਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ, ਉਹ ਮਾਫੀ ਮੰਗ ਮੰਗ ਰਹੇ ਆ। ਉਹਨਾਂ ਨੇ ਮਾਫੀ ਦੀ ਕੱਲ੍ਹ ਨੂੰ ਉਹ ਮਾਫੀ ਸਾਰੇ ਇਕੱਠੇ ਹੋ ਕੇ ਮੰਗਣਗੇ। ਇੰਨਾ ਕੁਛ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਦਵਿੰਦਰ ਸਿੰਘ।
ਕੀ ਫਤਿਹ।
ਅਸੀਂ ਅੱਜ ਪਿੰਡ ਅੱਟਾ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੀ ਹਜ਼ੂਰ ਦੇ ਵਿੱਚ ਇੱਕ ਤੀਏ ਦਾ ਤਿਉਹਾਰ ਜਿਹੜਾ ਬੀਬੀਆਂ ਵੱਲੋਂ ਮਨਾਇਆ ਜਾ ਰਿਹਾ ਸੀ। ਕੱਲ੍ਹ ਸਾਨੂੰ ਪਤਾ ਲੱਗਾ ਸੀਗਾ ਵੀ ਇੱਥੇ ਤੀਏ ਦਾ ਤਿਉਹਾਰ ਜਿਹੜਾ ਹੈ ਜਾਂ ਤੀਏ ਦਾ ਮੇਲਾ ਮਨਾਇਆ ਜਾਣਾ ਹੈ। ਕੱਲ੍ਹ ਅਸੀਂ ਇੱਥੇ ਤਿੰਨ ਚਾਰ ਸਿੰਘ ਆਏ ਸਾਂ ਅਤੇ ਪਿੰਡ ਨਿਵਾਸੀਆਂ ਨੂੰ, ਕਮ ਪ੍ਰਬੰਧਕ ਕਮੇਟੀ ਨੂੰ ਅਸੀਂ ਬੇਨਤੀ ਕਰਕੇ ਗਏ ਸਾਂ ਕਿ ਭਾਈ ਗੁਰਦੁਆਰੇ ਦੇ ਵਿੱਚ ਇੱਦਾਂ ਦੇ ਮੇਲੇ ਜਿਹੜੇ ਨਹੀਂ ਮਨਾਏ ਜਾਂਦੇ ਅਤੇ ਗੁਰੂ ਘਰ ਦੇ ਵਿੱਚ ਨਹੀਂ ਚੰਗੇ ਲੱਗਦੇ। ਅਤੇ ਪਰ ਪ੍ਰਬੰਧਕਾਂ ਦੇ ਸੰਯੋਗ ਦੇ ਨਾਲ ਹੀ ਪਿੰਡ ਨਿਵਾਸੀਆਂ ਨੇ ਇੱਥੇ ਫਿਰ ਅੱਜ ਜਿਹੜਾ ਤੀਆਂ ਦਾ ਮੇਲਾ ਮਨਾਇਆ ਗਿਆ। ਅੱਜ ਫੇਰ ਸਾਨੂੰ ਨੌਜਵਾਨਾਂ ਨੇ, ਪਿੰਡ ਦਿਆਂ ਨੇ ਆਣ ਕੇ ਜੋ ਗੁਰੂ ਘਰ ਦੀ ਮਰਯਾਦਾ ਦੇ ਨਾਲ ਸੰਬੰਧ ਹਨ, ਉਹਨਾਂ ਨੇ ਬੇਨਤੀ ਕਰਕੇ ਇਹ ਜੋ ਮੇਲਾ ਚੱਲ ਰਿਹਾ ਸੀ ਉਹਨੂੰ ਰੋਕਿਆ ਹੈ। ਅਤੇ ਦਾਸ ਕੁਲਵਿੰਦਰ ਸਿੰਘ ਜੀ ਗਿਆਨੀ ਔਰ ਭਾਈ ਸਰਜੀਤ ਸਿੰਘ ਜੀ ਖਾਲਿਸਤਾਨੀ ਔਰ ਭਾਈ ਬਲਵੀਰ ਸਿੰਘ ਜੀ, ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਸਾਰੇ ਨਗਰ ਨਿਵਾਸੀ ਇਕੱਠੇ ਹੋਏ ਹਾਂ। ਜੋ ਗੁਰੂ ਘਰ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ, ਅਸੀਂ ਸਾਰਿਆਂ ਨੇ ਰਲ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਰਯਾਦਾ ਨੂੰ ਕਾਇਮ ਰੱਖਦੇ ਹੋਏ ਅਸੀਂ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੰਯੋਗ ਹਾਜ਼ਰ ਹੋ ਕੇ ਗੁਰੂ ਸਾਹਿਬ ਕੋਲੋਂ ਸਾਰਿਆਂ ਨੇ ਪਸ਼ਚਾਤਾਪ ਦੀ ਅਰਦਾਸ ਕੀਤੀ ਹੈ ਅਤੇ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਅਸੀਂ ਗਲਤੀ ਮੰਨ ਕੇ ਅਤੇ ਇਹ ਅਸੀਂ ਜੋ ਪ੍ਰੋਗਰਾਮ ਹੈ ਅਗਲਾ, ਅਸੀਂ ਬੇਨਤੀ ਕੀਤੀ ਕਿ ਅੱਗੇ ਤੋਂ ਨਗਰ ਨਿਵਾਸੀ ਸੰਗਤਾਂ ਵੱਲੋਂ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਕਦੀ ਵੀ ਅਸੀਂ ਗੁਰੂ ਘਰ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਾਂਗੇ।
ਅਵਤਾਰ ਨਗਰ ਜਲੰਧਰ ਦੀ ਗਲੀ ਨੰਬਰ ਤੇਰਾਂ ਵਿਖੇ ਉਸ ਸਮੇਂ ਹਾਈ ਵੋਲਟੇਜ ਹੰਗਾਮਾ ਹੋ ਗਿਆ ਜਦੋਂ ਇੱਕ ਔਰਤ ਨੇ ਦੋਸ਼ ਲਗਾਇਆ ਕਿ ਉਸ ਦਾ ਪਤੀ ਘਰ ਵਿੱਚ ਕਿਸੇ ਗੈਰ ਔਰਤ ਨਾਲ ਮੌਜ ਮਸਤੀ ਕਰ ਰਿਹਾ ਹੈ। ਪੀੜਿਤ ਮਹਿਲਾ ਨੇ ਜਿੱਥੇ ਮਕਾਨ ਮਾਲਕ ਤੇ ਪੁਲਿਸ ਅਧਿਕਾਰੀ ਨੂੰ ਦੋਸ਼ੀ ਠਹਿਰਾਇਆ, ਉੱਥੇ ਹੀ ਪੁਲਿਸ ਵੱਲੋਂ ਮਕਾਨ ਮਾਲਕ ਤੋਂ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ।
क्या बात क्या हुई, आप यहाँ पर पहुंचे हो?
ये मेरा घर वाला यहाँ पे लड़की लेके था। मैं अभी मौजूदा टाइम पे अपने घर वाले को देखी हूँ कि वो लड़की लेके था। मैं वहाँ से छत टप के गई, छत पे खड़ी होके देख रही हूँ कि लड़की को और मेरे घर वाले को ये मकान मालिक चप्पल पकड़ा रहे थे, बैग पकड़ा रहे थे, पता नहीं कहाँ गायब कर दिए। तीन घंटे से मैं आठ बजे से आके यहाँ पे बैठी हूँ। ये लोग अंदर थे, बुआ नहीं खोले थे। पुलिस के आने के बाद भी घंटे तक बुआ नहीं खुला। फिर पुलिस ने बुआ खुलवाया थे तो आप अंदर पड़ गए, मेरे घर वाले को भगा दिए, मेरे को बाहर ही रहने दिए, अंदर नहीं जाने दिए।
किस एरिया में खड़े हो आप अभी, कहाँ पहुंचे हो?
मैं तो मुझे खुद नहीं एरिया का पता है, ये एरिया कौन है।
ए, मकान मालिक का नाम पता है आपको?
मकान मालिक का नाम नीति नहीं, उसका नाम कुछ और है।
आपके घर वाले का क्या नाम है? आपके घर वाले का?
मेरे घर वाले का नाम दिनेश है।
और इस किस लड़के के साथ रह रहे हैं वो?
प्रीति नाम है उस लड़की का जिस लड़की के साथ रह रहा कुमार।
आपके बच्चे भी हैं? आपके बच्चे, डिवोर्स हुआ है आपका उनके साथ?
हाँ, मेरे दो बच्चे हैं। नहीं, कुछ भी नहीं हुआ।
फिर क्यों रह रहे हैं उनके साथ?
फिर वो मकान मालिक रख रहे हैं ना। नहीं, वो मेरी लड़की ने, मेरी लड़की उधर सोई।
सो अब अ, पुलिस प्रशासन को आपने दरखास्त दे दी है?
मैंने पुलिस प्रशासन को दरखास्त देने गई तो पुलिस प्रशासन नहीं आ रही थी। अभी अचानक ही पुलिस प्रशासन चार घंटे बाद आई है तो अंदर बढ़ गई। एक घंटे तक दरवाज़ा खुलवाई, फोन पे पता नहीं क्या क्या बातें कर रही थी। अंदर से दरवाज़ा खुलवा के अंदर बढ़ के मेरे को अंदर जाने नहीं दिए। फिर अंदर से आप उसको भगा के फिर बाहर आके मेरे को कह रहे जाके देख लो।
अच्छा, अंदर मौजूद नहीं है वो दोनों?
नहीं, अंदर मौजूद नहीं, उसके कपड़े मौजूद है सारे, एक रूम में ताला लगा हुआ है।
सो अगली कार्रवाई क्या कराओगे आप इनके ऊपर?
अगली कार्रवाई मकान मालिक मेरे को दोनों को पेश करवाए, फिर मैं मकान मालिक को छोड़ूंगी, नहीं तो इसका जिम्मेदार मकान मालिक है।
ठीक।
ਸੀ ਮੇਰੇ, ਮੈਂ ਮੋਟਰਸਾਈਕਲ ਤਾਂ ਖੜਾ ਕੀਤਾ ਜਿਹੜਾ ਅੰਦਰ ਉਹਨੂੰ ਥਾਣੇ।
ਪਰ ਉਹਨਾਂ ਦਾ ਕਹਿਣਾ ਕਿ ਮੇਰਾ ਘਰ ਵਾਲਾ ਜਿਹੜਾ ਆ ਇੱਥੇ ਕੋਈ ਲੜਕੀ ਲੈ ਕੇ ਬੈਠਾ ਆ ਤੇ ਪਿਛਲੀ ਵਾਰ ਵੀ ਜਿਹੜਾ ਆ।
ਸਰ, ਇਦਾਂ ਦੀ ਨਹੀਂ, ਅਸੀਂ ਚੈੱਕ ਕੀਤਾ, ਕੋਈ ਇਦਾਂ ਦੀ ਗੱਲਬਾਤ ਨਹੀਂ, ਕੋਈ ਗੱਲਬਾਤ ਨਹੀਂ ਇਦਾਂ ਦੀ।
ਸਰ, ਛੋਟਾ ਸਵਾਲ ਸੁਣ ਇਹਨਾਂ ਦਾ ਜਿਹੜਾ ਕਹਿਣਾ ਹੈ ਕਿ ਪਿਛਲੀ ਵਾਰ ਵੀ ਇਹੀ ਗੱਲ ਹੋਈ ਸੀਗੀ।
ਹਾਂਜੀ, ਕੋਈ ਬੰਦਾ ਨਹੀਂ ਕੋਈ ਅਵੇਲੇਬਲ। ਉਹਦੀ ਵਾਈਫ ਸੀ ਤੇ ਉਹ ਆਪ ਸੀ ਤੇ ਮਾਤਾ ਪਚਾਨਵੇਂ ਸਾਲ ਦੀ ਮੂਹਰੇ ਜਿਹੜੀ ਪਈ ਆ, ਓਲਡ ਏਜ ਆ।
ਸੂਫੀ ਗਾਇਕ ਹੰਸਰਾਜ ਹੰਸ ਦੇ ਘਰ ਨੇੜੇ ਸਥਿਤ ਸ਼੍ਰੀ ਰਵਿਦਾਸ ਭਵਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਵਰਿੰਦਰ ਨੇ ਦੱਸਿਆ ਕਿ ਸ਼ਹਿਰ ਵਿੱਚ ਲਗਾਤਾਰ ਵਾਰਦਾਤਾਂ ਹੋ ਰਹੀਆਂ ਤੇ ਇਸੇ ਕਾਰਨ ਰਾਤੀ ਦੋ ਵਜੇ ਲਿੰਕ ਰੋਡ ਤੇ ਸਥਿਤ ਸ਼੍ਰੀ ਰਵਿਦਾਸ ਭਵਨ 'ਚ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਦੱਸਿਆ ਹੈ ਕਿ ਸ਼੍ਰੀ ਰਵਿਦਾਸ ਭਵਨ ਵਿੱਚ ਇਹ ਚੌਥੀ ਘਟਨਾ ਹੈ। ਵਰਿੰਦਰ ਨੇ ਦੱਸਿਆ ਕਿ ਉਹਨਾਂ ਇਸ ਮਾਮਲੇ ਸੰਬੰਧੀ ਸੀਪੀ ਸਾਹਿਬ ਨਾਲ ਗੱਲ ਕੀਤੀ ਸੀ, ਪਰ ਕੋਈ ਹੱਲ ਨਹੀਂ ਨਿਕਲਿਆ। ਵਰਿੰਦਰ ਨੇ ਦੱਸਿਆ ਕਿ ਤਿੰਨ ਚਾਰ ਦਿਨ ਪਹਿਲਾਂ ਹੀ ਦਿਨ ਦਿਹਾੜੇ ਚੋਰ ਮੋਟਰਸਾਈਕਲ ਚੋਰੀ ਕਰਕੇ ਲੈ ਗਏ ਸਨ।
ਮਾਮਲਾ ਇਹ ਹੋਇਆ ਜੀ ਕਿ ਸ਼ਹਿਰ ਦੇ ਵਿੱਚ ਜਿਵੇਂ ਬਹੁਤ ਸਾਰੀਆਂ ਚੋਰੀਆਂ, ਲੁੱਟਾਂ ਖੋਹਾਂ, ਵਾਰਦਾਤਾਂ ਹੋ ਰਹੀਆਂ, ਉਸੇ ਤਰ੍ਹਾਂ ਹੀ ਅੱਜ ਸਾਡੇ ਸ਼੍ਰੀ ਗੁਰੂ ਰਵਿਦਾਸ ਭਵਨ ਲਿੰਕ ਰੋਡ ਦੇ ਉੱਤੇ ਰਾਤ ਦੋ ਵਜੇ ਦੇ ਕਰੀਬ ਚੋਰ ਦਾਖਲ ਹੋਏ
ਜੀ। ਹੂੰ। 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 ਹੂੰ।
ਔਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਭਵਨ ਦੇ ਵਿੱਚ ਇਹ ਚੌਥੀ ਵਾਰਦਾਤ ਹੈ। ਅੱਜ ਤੱਕ ਪੁਲਿਸ ਜਿਹੜੀ ਹੈ, ਅਸੀਂ ਪੁਲਿਸ ਨੂੰ ਕਈ ਵਾਰੀ ਮਿਲੇ ਹਾਂ, ਸੀ ਪੀ ਸਾਹਿਬ ਨੂੰ ਕਈ ਵਾਰੀ ਮਿਲੇ ਹਾਂ, ਅੱਜ ਤੱਕ ਚਾਰ ਚੋਰੀਆਂ ਦੀ ਕੋਈ ਵੀ ਜਿਹੜੀ ਹੈ ਵਾਰਦਾਤ ਹੋਈ ਹੈ, ਉਹ ਟਰੇਸ ਨਹੀਂ ਪੁਲਿਸ ਕਰ ਸਕੀ।
ਹੂੰ।
ਔਰ ਦਿਨ ਹੋਵੇ, ਪਰਸੋਂ ਚੌਥ ਇੱਕ ਮੋਟਰਸਾਈਕਲ ਅੰਦਰੋਂ ਹੀ ਗੁਰਦੁਆਰਾ ਸਾਹਿਬ 'ਚੋਂ ਕੋਈ ਚੋਰੀ ਚੱਕ ਕੇ ਲੈ ਗਿਆ ਦਿਨੇ, ਲੇਕਿਨ ਇਹ ਪਰ ਤਿੰਨ ਚਾਰ ਦਿਨ ਹੋ ਗਏ ਇਸ ਗੱਲ ਨੂੰ, ਉਹ ਵੀ ਟਰੇਸ ਨਹੀਂ ਹੋ ਸਕਿਆ।
ਇਹ ਕਿੱਦਣ ਦੀ ਗੱਲ ਹੈ ਜੀ? ਠੀਕ ਹੈ। ਠੀਕ ਹੈ ਜੀ।
ਫਿਰ ਸਾਈਕਲ ਚੱਕ ਕੇ, ਫਿਰ ਦੋ ਸਿਲੰਡਰ ਚੱਕ ਕੇ ਲੈ ਗਏ ਰਾਤ ਨੂੰ ਪੁਲਿਸ, ਚੋਰ ਨਹੀਂ ਪਤਾ ਲੱਗਾ।
ਜੀ।
ਅੱਜ ਜਿਹੜੀ ਵਾਰਦਾਤ ਹੈ, ਬੜੀ ਚੋਰਾਂ ਦੀ ਹਿੰਮਤ ਹੈ ਕਿ ਗੁਰਦੁਆਰਾ ਸਾਹਿਬ 'ਚ ਵੜ ਕੇ ਦਰਵਾਜ਼ੇ ਨੂੰ ਧੱਕ ਕੇ ਵਿੱਚ ਅੰਦਰ ਬੰਦਾ ਵੜ ਜਾਣਾ ਔਰ ਲੰਮੇ ਪੈ ਕੇ ਆਉਣਾ ਉਹਨੇ ਔਰ ਕੈਮਰੇ ਉੱਪਰ ਲਿਫਾਫੇ ਚੜ੍ਹਾ ਦੇਣੇ ਤੇ ਤਾਂ ਕਿ ਪਤਾ ਨਾ ਲੱਗੇ, ਤੇ ਉਹ ਜਿਹੜੀ ਹੈ ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਏ ਜਿਹੜਾ ਗੋਲਕ ਜਿਹੜੀ ਹੈ ਸੰਗਤਾਂ ਦੀ ਜਿਹੜੀ ਭੇਟਾ ਕੀਤੀ ਹੋਈ ਸੀ, ਉਹ ਲੈ ਗਿਆ।
ਹੂੰ। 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 ਜੀ। ਹੂੰ।
ਅਸੀਂ ਕੈਮਰੇ ਦੇ ਵਿੱਚ ਤੇ ਅੰਦਰ ਜਿਹੜਾ ਵਿਅਕਤੀ ਇੱਕੋ ਹੀ ਆਇਆ, ਹੋ ਸਕਦਾ ਬਾਹਰ ਉਹਦੇ ਹਮ ਸਾਥੀ ਹੋਣ, ਪਰ ਉਹ ਉਹਨਾਂ ਦਾ ਪਤਾ ਨਹੀਂ ਲੱਗਾ ਅਜੇ ਤੱਕ।
ਕਰੀਬ ਕਿੰਨੇ ਜਾਣੇ ਸੀ ਉਹ ਜੀ? ਹੂੰ। ਥਾਣਾ ਕਿਹੜਾ ਪੈਂਦਾ ਜੀ?
ਥਾਣਾ ਡਿਵੀਜ਼ਨ ਨੰਬਰ ਛੇ ਪੈਂਦਾ ਜੀ।
ਇਸ ਸੰਬੰਧੀ ਸ਼ਿਕਾਇਤ ਕਰਤੀ ਸੀ ਪੁਲਿਸ ਨੂੰ ਜੀ?
ਪੁਲਿਸ ਨੂੰ ਕੰਪਲੇਂਟ ਕਰ ਚੁੱਕੀ, ਪੁਲਿਸ ਆ ਚੁੱਕੀ ਹੈ ਜੀ।
ਹੂੰ
ਠੀਕ ਹੈ ਜੀ। ਅਸੀਂ ਪੁਲਿਸ ਨੂੰ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਇਸ ਵਾਰਦਾਤ ਨੂੰ ਜਿੰਨੀ ਜਲਦੀ ਹੋ ਸਕੇ ਇਹਨੂੰ ਟਰੇਸ ਕਰਾਇਆ ਜਾਵੇ, ਨਹੀਂ ਤੇ ਅਸੀਂ ਜਿਹੜੀ ਪੂਰੀ ਸੰਗਤ ਲੈ ਕੇ ਥਾਣੇ ਦੇ ਘਿਰਾਓ ਕਰਾਂਗੇ, ਐਸ ਐਚ ਓ ਘਿਰਾਓ ਕਰਾਂਗੇ, ਸੀ ਪੀ ਦੇ ਕੋਲ ਪੇਸ਼ ਹੋਵਾਂਗੇ।
ਹੂੰ ਠੀਕ ਹੈ।
ਜੈ ਗੁਰਦੇਵ, ਧੰਨ ਗੁਰਦੇਵ।
ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਬੁੱਲੋਵਾਲ, ਜੋ ਵਿਦੇਸ਼ੀ ਬੈਠੇ ਐਨ ਆਰ I ਸਭ ਬੁੱਲੇਵਾਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਕਿਉਂਕਿ ਇਸ ਪਿੰਡ ਦੇ ਨੌਜਵਾਨ ਨੇ ਲੱਖਾਂ ਰੁਪਏ ਖਰਚ ਕੇ ਪਿੰਡ ਦੀ ਨੁਹਾਰ ਬਦਲੀ ਤੇ ਉੱਥੇ ਇਸ ਪਿੰਡ ਤੇ ਅਤੇ ਸਭ ਦੇ ਕੰਮਾਂ ਤੋਂ ਸੇਧ ਲੈਂਦੇ ਹੋਏ ਇਸ ਇਲਾਕੇ ਦੇ ਇੱਕ ਹੋਰ ਪਿੰਡ ਬਾਗੋਵਾਨੀ ਦੇ ਨੌਜਵਾਨਾਂ ਨੇ ਵੀ ਆਪਣੇ ਪਿੰਡ ਦੀ ਨੁਹਾਰ ਬਦਲਣ ਦਾ ਟੀਚਾ ਲੈ ਕੇ ਕੰਮ ਕੀਤਾ ਜਾ ਰਿਹਾ ਹੈ। ਉੱਥੇ ਪਿੰਡ ਬਾਗੋਵਾਨੀ ਦੇ ਨੌਜਵਾਨ ਬਲਜੀਤ ਸਿੰਘ ਦਾ ਕਹਿਣਾ ਹੈ ਕਿ ਉਹ ਖੁਦ ਕਰੀਬ ਦਸ ਸਾਲ ਵਿਦੇਸ਼ ਰਹਿ ਕੇ ਆਇਆ ਹੈ ਤੇ ਉੱਥੇ ਦਾ ਜਦੋਂ ਰਹਿਣ ਸਹਿਣ ਹੰਢਿਆ ਤਾਂ ਇੱਥੇ ਪੰਜਾਬ ਆ ਕੇ ਇਹ ਅਹਿਸਾਸ ਹੋਇਆ ਕਿ ਆਪਣੇ ਪਿੰਡਾਂ ਨੂੰ ਵੀ ਇੱਕ ਸਾਫ਼ ਸੁਥਰਾ ਤੇ ਹਰਿਆ ਭਰਿਆ ਬਣਾਇਆ ਜਾਵੇ ਅਤੇ ਨੇੜਲੇ ਪਿੰਡ ਬੁੱਲੇਵਾਲ ਦੇ ਨੌਜਵਾਨ ਸਾਹਿਬ ਤੋਂ ਵੀ ਸੇਧ ਮਿਲੀ ਤਾਂ ਪਿੰਡ ਦੇ ਹੀ ਹੋਰਾਂ ਨੌਜਵਾਨਾਂ ਨੂੰ ਨਾਲ ਲੈ ਕੇ ਇਹ ਸੰਸਥਾ ਬਣਾਈ।
ਸੋ ਦਸ ਗਿਆਰਾਂ ਦਸ ਗਿਆਰਾਂ ਸਾਲ ਹੋ ਗਏ ਆ ਭਾਈ ਕਨ੍ਹਈਆ ਜੀ ਵੈਲਫੇਅਰ ਸੁਸਾਇਟੀ ਸਾਡੀ ਰਜਿਸਟਰਡ ਆ ਭਾਰਤ ਸਰਕਾਰ ਵੱਲੋਂ। ਸੋ ਉਹਦੇ ਵਿੱਚ ਅਸੀਂ ਘੱਟ ਤੋਂ ਘੱਟ ਹੁਣ ਤੱਕ ਪੈਂਹਠ ਸੱਤਰ ਲੱਖ ਰੁਪਏ ਦਾ ਕੰਮ ਕੀਤਾ, ਜਿਹਦੇ ਵਿੱਚ ਲੋੜਵੰਦਾਂ ਦੇ ਲੈਂਜ ਪਵਾਏ ਆ, ਘਰ ਬਣਾਏ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਜਿਹੜੇ ਟਰੀਟਮੈਂਟ ਜਿਹੜਾ ਕਰਵਾਇਆ। ਨਾਲ ਦੀ ਨਾਲ ਸਾਡੇ ਮਨ 'ਚ ਇਹ ਇੱਕ ਚਿੰਨ੍ਹ ਗਿਆ ਨੌਜਵਾਨ ਵੀਰਾਂ ਦੇ ਤੇ ਆਪਾਂ ਕੋਸ਼ਿਸ਼ ਕਰਨੀ, ਯਤਨ ਕਰਦੇ ਰਹਿਣਾ ਕਿ ਇਹ ਪਿੰਡ ਨੂੰ ਇੰਨਾ ਕੁ ਸੋਹਣਾ ਬਣਾਉਣਾ ਵਾ ਕਿ ਇੱਕ ਦਿਨ ਇਹ ਪਿੰਡ ਦੀਆਂ ਜਿਹੜੀਆਂ ਗੁੰਜਾਂ ਨੇ ਜਾਂ ਸੁੰਦਰਤਾ ਵਜੋਂ ਦੁਨੀਆ 'ਚ ਇਹਦੀ ਪਛਾਣ ਹੋਵੇ। ਸਾਡੇ ਮਨ ਦਾ ਜਿਹੜਾ ਇੱਕ ਇੱਕ ਸਾਡਾ ਟਾਰਗੇਟ ਆ ਕਿ ਅਸੀਂ ਉੱਥੇ ਪਹੁੰਚੀਏ। ਉਹਦੇ ਵਾਸਤੇ ਅਸੀਂ ਦਿਨ ਰਾਤ ਆਪ ਆਣ ਕੇ ਜਿਹੜੇ ਇਹ ਕਾਰਜ ਆ ਉਹਨਾਂ ਦੇ ਵਿੱਚ ਕੰਮ ਕਰਦੇ ਆ। ਇਹ ਨਹੀਂ ਆ ਕਿ ਇਕੱਲੇ ਚਿੱਟੇ ਕੁੜਤੇ ਪਜਾਮੇ ਪਾ ਕੇ ਤੇ ਆਪਾਂ ਸੋਚਦੇ ਆ ਕਿ ਆਪਾਂ ਪਿੰਡ ਨੂੰ ਸੋਹਣਾ ਬਣਾ ਲਾਂਗੇ। ਆਪਾਂ ਮਜ਼ਦੂਰਾਂ ਵਾਂਗਰ ਆਪਣੇ ਪਿੰਡ ਦੀ ਸੇਵਾ ਕਰਕੇ ਤੇ ਇਸ ਪਿੰਡ ਦਾ ਨਾਂ ਜਿਹੜਾ ਕਿਸੇ ਦੁਨੀਆ ਦੇ ਨਕਸ਼ੇ ਤੇ ਲੈ ਕੇ ਜਾਣਾ। ਕਿਉਂਕਿ ਕਈ ਵਾਰੀ ਇਹ ਪਿੱਛੇ ਅਖਾਣ ਵੀ ਪਾਉਂਦੇ ਸੀ, ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ, ਹਨਾ। ਕਹਿਣ ਦਾ ਭਾਵ ਆ ਵੀ ਜਿੱਦਾਂ ਦਾ ਆਲਾ ਦੁਆਲੇ ਦੇ ਵਿੱਚ ਕੋਈ ਇਦਾਂ ਦੀ ਸ਼ਖਸੀਅਤ ਸਾਹਿਬ ਬੂਲੇਵਾਲ ਵਰਗੀ, ਮੈਂ ਤੇ ਕਹਿੰਦਾ ਉਸ ਮਾਂ ਨੂੰ ਵੀ ਮੈਂ ਸਲੂਟ ਕਰਦਾ ਜਿਹਦੀ ਕੁੱਖ ਤੋਂ ਉਸ ਪੁੱਤ ਨੇ ਜਨਮ ਲਿਆ ਤੇ ਅੱਜ ਉਹਦੇ ਪਿੰਡ ਦਾ ਨਾਂ ਉਹਨੇ ਦੁਨੀਆ 'ਚ ਰੋਸ਼ਨ ਕੀਤਾ, ਔਰ ਉਹ ਵੀ ਆਪਣੀ ਜੇਬ ਦੇ ਵਿੱਚੋਂ ਪੈਸੇ। ਬਾਹਰ ਦੇ ਦੇਸ਼ 'ਚ ਮੈਂ ਵੀ ਰਹਿ ਕੇ ਆਇਆ ਜੀ ਦਸ ਸਾਲ ਇੰਗਲੈਂਡ 'ਚ। ਬਾਹਰ ਜਾ ਕੇ ਕਮਾਈ ਕਰਨੀ ਬਹੁਤ ਸਖਤ ਆ, ਉੱਥੇ ਬੈਠਾ ਨਹੀਂ ਜਾਂਦਾ, ਟਾਈਮ ਟੂ ਟਾਈਮ ਕੰਮ ਕਰਨਾ ਪੈਂਦਾ। ਪਰ ਫਿਰ ਵੀ ਇੰਨੀ ਸਖਤ ਮਿਹਨਤ ਕਰਨ ਦੇ ਬਾਵਜੂਦ ਆਪਣੇ ਪਿੰਡ ਵਾਸਤੇ ਇੰਨਾ ਪਿਆਰ, ਇੰਨਾ ਦਰਦ ਰੱਖਣਾ ਇੱਕ ਯੋਧੇ ਸੂਰਬੀਰ ਬੰਦਿਆਂ ਦਾ ਕੰਮ ਆ, ਕੋਈ ਆਮ ਬੰਦੇ ਦਾ ਇਹ ਕੰਮ ਨਹੀਂ ਆ। ਸੋ ਇਹ ਗੱਲ ਤੁਹਾਡੀ ਠੀਕ ਆ ਕਿ ਜਦੋਂ ਆਲੇ ਦੁਆਲੇ ਦੋ ਚਾਰ ਬੰਦੇ ਇਦਾਂ ਕੰਮ ਕਰਨਾ ਸ਼ੁਰੂ ਕਰ ਦੇਣਗੇ ਤੇ ਇਹ ਰਵਾਇਤ ਜਿਹੜੀ ਆ ਇਹ ਤੁਰਨੀ ਸ਼ੁਰੂ ਹੋ ਜਾਏਗੀ ਅੱਗੇ ਦੀ ਅੱਗੇ, ਹੋਰ ਵੀ ਲੋਕਾਂ ਦੀ ਜਾਗਰੂਕਤਾ। ਅਸੀਂ ਅੱਜ ਵੀ ਗੱਲ ਕਰਦੇ ਹਾਂ ਕਿ ਬੜੇ ਐਡਵਾਂਸ ਆ, ਬੜੇ ਸੋਹਣੇ ਆ, ਬੜੇ ਹਰੇ ਭਰੇ ਆ, ਕਿੰਨਾ ਡਿਸਿਪਲਿਨ ਆ।
ਪਰ ਉੱਥੋਂ ਦੇਖ ਕੇ ਇੱਥੇ ਆ ਕੇ ਉਸ ਚੀਜ਼ ਨੂੰ ਐਗਜ਼ਾਮਪਲ ਨੂੰ ਸੈੱਟ ਕਰਨਾ, ਸਾਨੂੰ ਮਿਹਨਤ ਕਰਨ ਦੀ ਲੋੜ, ਕਿਉਂਕਿ ਉੱਥੇ ਸਰਕਾਰਾਂ ਦਾ ਬਹੁਤ ਵੱਡਾ ਯੋਗਦਾਨ ਆ। ਨਿਊਟਰਲ ਜੇ ਆਮ ਬੰਦਿਆਂ ਦਾ ਕੋਈ ਇੰਨੀ ਜ਼ਿਆਦਾ ਉਹਨਾਂ ਨੂੰ ਪਰੇਸ਼ਾਨੀ ਜਾਂ ਉਨੀ ਜ਼ਿੰਮੇਵਾਰੀ ਲੈਣ ਦੀ ਲੋੜ ਨਹੀਂ, ਕਿਉਂਕਿ ਸਰਕਾਰਾਂ ਹੀ ਸਾਰੇ ਕੰਮ ਕਰਦੀਆਂ। ਪਰ ਜੇ ਸਾਡੇ ਦੇਸ਼ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਇੱਥੇ ਜੇ ਸਰਕਾਰਾਂ ਦੇ ਸਿਰ ਤੇ ਰਹੀਏ ਜਾਂ ਕਹੀਏ ਕਿ ਪੰਚਾਇਤਾਂ ਦੀ ਵੀ ਮੈਂ ਗੱਲ ਕਰ ਲਾਂ ਕਿ ਉਹਨਾਂ ਦੇ ਸਿਰ ਤੇ ਰਹੇ, ਤੇ ਆਪਾਂ ਆਪਣੇ ਪਿੰਡਾਂ ਨੂੰ ਸੋਹਣੇ, ਖੂਬਸੂਰਤ ਜਾਂ ਵਧੀਆ ਹੀ ਬਣਾ ਨਹੀਂ ਸਕਦੇ। ਇਹ ਸਾਨੂੰ ਆਪ ਹੀ ਉੱਠਣਾ ਪੈਣਾ, ਸਾਡੇ 'ਚ ਜਜ਼ਬਾ ਹੋਣਾ ਚਾਹੀਦਾ ਵਾ ਕਿ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ, ਅਜਿਹੇ ਕੰਮ ਕਰਕੇ ਜ਼ਿੰਦਗੀ ਜੀਂਦਿਆਂ ਕਰਕੇ ਜਾਈਏ, ਜਿੱਦਾਂ ਬੁੱਲੇਵਾਲ ਵੀਰ ਕਰਕੇ ਜਾ ਰਿਹਾ। ਉਹ ਜਿਹੜੇ ਕੰਮ ਨੇ ਉਹ ਸਦਾ ਆਉਣ ਵਾਲੀਆਂ ਮੇਰੇ ਖਿਆਲ ਨਾਲ ਦੋ ਚਾਰ ਪੰਜ ਪੀੜ੍ਹੀਆਂ ਤੇ ਯਾਦ ਰੱਖਣਗੀਆਂ ਜਿਹੜੇ ਉਹਨਾਂ ਕੰਮ ਕਰ ਲੈਣੇ। ਸੋ ਸਾਨੂੰ ਖੁਦ ਨੂੰ ਇਹ ਕੰਮ ਕਰਨ ਵਾਸਤੇ ਗਰਾਊਂਡ ਤੇ ਆਉਣਾ ਚਾਹੀਦਾ।
ਆ ਵੀ ਸਾਹਿਬ ਆਂਦਾ ਵੀ ਮੰਮੀ ਵੇਖ ਕੇ ਆਓ ਤੁਸੀਂ, ਬਹੁਤ ਵਧੀਆ ਕਰਨ ਡਏ ਆ। ਚਲੋ ਕਰਨਾ ਵੀ ਚਾਹੀਦਾ ਆ, ਵਧੀਆ ਉਹਨਾਂ ਨਾਲ ਲੱਗੇ ਆ ਵੀਰ ਭਰਾ ਘਰ ਹੀ ਆ। ਕੋਠੀਆਂ ਕੀ ਕਰਨੀਆਂ, ਕੋਠੀਆਂ ਹਰ ਕੋਈ ਆਪਣੀ ਬਣਾਉਂਦਾ ਵਾ, ਆਪਣੇ ਲਈ ਬਣਾਉਂਦਾ ਤੇ ਉਹ ਪਿੰਡ ਵਾਸਤੇ ਬਣਾਉਂਦੇ ਆ।
ਗੱਲ ਹੋਈ ਸੀ ਮੇਰੀ, ਉਹਨਾਂ ਨੇ ਕਿਹਾ, ਕਹਿੰਦੇ ਵੀ ਯਾਰ ਬਾਂਗੋਆ ਨਹੀਂ ਜਾਣਾ ਆ, ਆਂਦਾ ਵੀ ਉੱਥੇ ਵੀ ਆਪਣੇ ਨਾ ਕੁਛ ਆਪਣੇ ਸੱਜਣ ਹੈਗੇ ਨੇ, ਉਹ ਟੀਮ ਪੂਰੀ ਆ ਕਾਫੀ, ਆਪਣੇ ਪੱਚੀ ਤੀਹ ਬੰਦਾ ਹੈ ਜਿਹੜੇ ਪਿੰਡ ਨੂੰ ਦੇ ਵਧੀਆ ਤਰੀਕੇ ਨਾਲ ਬਣਾਉਣ, ਤੇ ਆਂਦੇ ਵੀ ਜ਼ਰੂਰ ਜਾਣਾ, ਦੇਖ ਕੇ ਆਉਣਾ ਵੀ ਕੀ ਕੀ ਕਰ ਰਹੇ ਆ। ਤੇ ਆਪਾਂ ਵੀ ਉਸ ਤੋਂ ਹੋ ਸਕਦਾ ਵੀ ਆਪਾਂ ਵੀ ਕੁਝ ਨਵਾਂ ਕੁਝ ਸਿੱਖੀਏ, ਵੀ ਜਿਹੜੀ ਆਪਾਂ ਕੁਛ ਰਹਿ ਗਏ ਆ ਕੁਛ ਕੰਮ ਕਰਨ ਤੋਂ, ਉਹਨਾਂ ਨਾਲ ਵੇਖ ਕੇ ਤੇ ਆਪਾਂ ਵੀ ਕੋਈ ਪਿੰਡ ਦੇ ਵਿੱਚ ਕੋਈ ਚੇਂਜ ਲਿਆ ਲਿਆ ਸਕੀਏ। ਉਹ ਇਸੇ ਕਰਕੇ ਮੈਂ ਵੀ ਦੇਖਣਾ ਵੀ ਕੀ ਕੀ ਕਰ ਰਹੇ ਨਾ। ਬਹੁਤ ਵਧੀਆ ਇਹਨਾਂ ਦਾ, ਬਲਕਿ ਸ਼ਲਾਘਾਯੋਗ ਹੈਗਾ ਵਾ ਕਿ ਇਹਨਾਂ ਵੇਖੋ ਆਹ ਦੱਸ ਰਹੇ ਕਿ ਚਾਰ ਚਾਰ ਫੁੱਟ ਡੂੰਘੀਆਂ ਨਾਲੀਆਂ ਸੀ, ਇਹ ਗਾਰ ਸੀ ਇੱਥੇ ਬਹੁਤ ਜ਼ਿਆਦਾ, ਤੇ ਹੁਣ ਉਹ ਦੇਖ ਰਹੇ ਵੀ ਕਿੰਨਾ ਸੋਹਣਾ ਨਾਲਾ ਬਣਾਇਆ ਵਾ, ਬਹੁਤ ਵਧੀਆ। ਇਹ ਇਹ ਆ ਕਿ ਨਾਲ ਸੜਕ ਦਾ ਵੀ ਬਚਾਅ ਵਾ ਤੇ ਰਾਹ ਵੀ ਚੌੜਾ ਹੋ ਗਿਆ ਕਾਫੀ ਉਹਦੇ ਨਾਲ, ਹੁਣ ਆਉਣ ਜਾਣ ਵਾਲਿਆਂ ਨੂੰ ਵੀ ਕੋਈ ਦਿੱਕਤ ਨਹੀਂ ਹੈਗੀ। ਇੱਕ ਨੁਹਾਰ ਬਦਲਣ ਦੇ ਬਹੁਤ ਸੋਹਣਾ ਕੰਮ ਕਰ ਰਹੇ ਨੇ, ਬਹੁਤ ਵਧੀਆ।
ਆਈਸੀਆਈਸੀ ਬੈਂਕ ਦੀ ਬ੍ਰਾਂਚ ਬਲਾਚੌਰ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਬੈਂਕ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਚੋਰਾਂ ਨੂੰ ਬੈਂਕ ਵਿੱਚ ਤੈਨਾਤ ਸਿਕਿਉਰਿਟੀ ਗਾਰਡ ਅਤੇ ਪੁਲਿਸ ਦੀ ਮੁਸਤੈਦੀ ਕਰਕੇ ਖਾਲੀ ਹੱਥ ਵਾਪਸ ਜਾਣਾ ਪਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬੈਂਕ ਵਿੱਚ ਤੈਨਾਤ ਸਿਕਿਉਰਿਟੀ ਗਾਰਡ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਬੈਂਕ ਵਿੱਚ ਰਾਤ ਵੇਲੇ ਡਿਊਟੀ ਹੁੰਦੀ ਹੈ ਤੇ ਬੀਤੀ ਰਾਤ ਕਰੀਬ ਦੋ ਵਜੇ ਮੋਟਰਸਾਈਕਲ ਤੇ ਚੋਰ ਆਏ ਤੇ ਸ਼ਟਰ ਨੂੰ ਤੋੜਨ ਲੱਗੇ ਤੇ ਉਸ ਤੁਰੰਤ ਐਕਸ਼ਨ ਲੈਂਦੇ ਹੋਏ ਪੁਲਿਸ ਨੂੰ ਫੋਨ ਕੀਤਾ ਤਾਂ ਮੌਕੇ ਤੇ ਪੁਲਿਸ ਪਾਰਟੀ ਟੀਮ ਪਹੁੰਚੀ, ਜਿਸ ਤੋਂ ਬਾਅਦ ਚੋਰ ਮੌਕਾ ਦੇਖ ਕੇ ਭੱਜ ਗਏ।
ਪੰਦਰਾਂ ਅਗਸਤ ਦੀ ਚੈ- ਡਿਊਟੀਆਂ ਦੇ ਸੰਬੰਧੀ ਚੈਕਿੰਗ ਸੰਬੰਧੀ ਮੈਂ ਖੁਦ ਆਪ ਹੀ ਬਾਹਰ ਸੀ ਤੇ ਮੇਰੀ ਆਲਰੇਡੀ ਜਿਹੜੀਆਂ ਪੈਟਰੋਲਿੰਗ ਹੈ ਉਹ ਲਗਾਤਾਰ ਬਲਾਚੌਰ ਦੇ ਏਰੀਏ ਵਿੱਚ ਗਸ਼ਤ ਕਰ ਰਹੀਆਂ ਸੀ ਤੇ ਰਾਤ ਸਾਨੂੰ ਦੋ ਵਜੇ, ਦੋ ਸਵਾ ਦ- ਦੋ ਦੇ ਕਰੀਬ ਇੱਕ ਫੋਨ ਜਿਹੜਾ ਮਸੂਲ ਹੋਇਆ ਸੀਗਾ, ਇੱਥੇ ਦੇ ਗਾਰਡ ਮੁੰਡਾ ਲੱਗਾ ਹੋਇਆ ਲਵਪ੍ਰੀਤ, ਕਿ ਸਾਡੀ ਬੈਂਕ ਦੇ ਸ਼ਟਰ ਨਾਲ ਕੋਈ ਬੰਦਾ ਛੇੜਛਾੜ ਕਰ ਰਿਹਾ ਸੱਬਲ ਦੇ ਨਾਲ। ਤੇ ਤੁਰੰਤ ਅਸੀਂ ਬਿਨਾਂ ਦੇਰੀ ਜਸਟ ਦੋ ਮਿੰਟ ਦੇ ਵਿੱਚ ਵਿੱਚ ਹੀ ਅਸੀਂ ਬਾਹਰ ਹੀ ਸੀਗੇ ਤੇ ਇੱਥੇ ਬੈਂਕ ਤੇ ਪਹੁੰਚੇ ਤੇ ਲਵਪ੍ਰੀਤ ਮੂਹਰੇ ਗਾਰਡ ਜਿਹੜਾ ਖੜਾ ਮਿਲਿਆ ਤੇ ਜਿਸ ਨੇ ਸਾਨੂੰ ਸਾਰੀ ਘਟਨਾ ਬਾਰੇ ਦੱਸਿਆ ਕਿ ਬਾਈਕ ਸਵਾਰ ਦੋ ਆਏ ਸੀਗੇ, ਲੜਕੇ ਸੀਗੇ, ਜਿਨ੍ਹਾਂ ਨੇ ਜਿਹੜੇ ਆਏ ਜਿਨ੍ਹਾਂ ਕੋਲ ਸੱਬਲ ਟਾਈਪ ਦਾ ਕੋਈ ਹਥਿਆਰ ਸੀਗਾ, ਉਹ ਮੌਕੇ ਤੇ ਛੱਡ ਗਏ।
ਤੇ ਰੌਲਾ ਪਾਉਣ ਨਾਲ ਉਹ ਜਿਹੜੇ ਪਹਿਲਾਂ ਸਿਆਣਾ ਪੰਪ ਦੀ ਸਾਈਡ ਨੂੰ ਮੋਟਰਸਾਈਕਲ ਸਟਾਰਟ ਕਰਕੇ ਭੱਜ ਗਏ ਤੇ ਫਿਰ ਉਹ ਦੁਬਾਰਾ ਉਧਰੋਂ ਵਾਪਸ ਆ ਕੇ ਤੇ ਮੇਨ ਚੌਕ ਤੋਂ ਪਹਿਲਾਂ ਜਿਹੜੀ ਗਲੀ ਆਉਂਦੀ ਹੈ ਕਚਹਿਰੀਆਂ ਨਾਲ ਦੀ, ਮਹਿੰਦੀਪੁਰ ਸਾਈਡ ਜਾ ਰਹੀ ਹੈ, ਉਧਰ ਨੂੰ ਬਾਈਕ ਤੇ ਸਵਾਰ ਹੋ ਕੇ ਤੇਜ਼ ਬੜੀ ਤੇਜ਼ ਰਫ਼ਤਾਰ ਨਿਕਲ ਗਏ। ਤੇ ਰਾਤ ਹਨੇਰਾ ਹੋਣ ਕਰਕੇ ਕਾਫੀ ਅਸੀਂ ਉਹਨਾਂ ਦਾ ਪਿੱਛਾ ਕੀਤਾ, ਲੇਖਾ ਚੌਂਕ ਤੱਕ ਅਸੀਂ ਕਾਫੀ ਅਹ ਕੋਸ਼ਿਸ਼ ਕੀਤੀ ਆ ਵੀ ਕੋਈ ਉਹਨਾਂ ਦਾ ਕੋਈ ਕਲੂ ਲੱਗ ਸਕੇ, ਪਰ ਨਹੀਂ ਲੱਗ ਸਕਿਆ। ਤੇ ਪਰ ਇਹ ਆ ਵੀ ਇਹ ਹੈਪਨਿੰਗ ਥੋੜੀ ਹੋਣ ਤੋਂ ਬਚਾਅ ਹੋ ਗਿਆ।
ਉਮੀਦ ਹੈ ਚੋਰ ਫੜੇ ਜਾਣਗੇ ਜਲਦੀ?
ਬਿਲਕੁਲ ਜੀ, ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਆ, ਉਹਨਾਂ ਨੂੰ ਜਲਦੀ ਨੱਥ ਪਾਈ ਜਾ ਸਕੇ।
ਕੀ ਨਾਮ ਹੈ ਜੀ ਆਪਣਾ?
ਲਵਪ੍ਰੀਤ ਸਿੰਘ ਹੈ ਜੀ ਨਾਮ ਮੇਰਾ।
ਇਹ ਕਿਹੜਾ ਬੈਂਕ ਹੈ ਜੀ ਇਹ?
ਆਈ ਸੀ ਆਈ ਸੀ ਬੈਂਕ ਬਲਾਚੌਰ ਹੈ ਜੀ। ਮੈਂ ਮਾਡਰਨ ਵੀ ਸਿਕਿਉਰਿਟੀ ਦੇ ਵਿੱਚ ਐਮ ਐਸ ਐਫ ਦੇ ਵਿੱਚ ਜੋਬ ਕਰ ਰਿਹਾ ਅਤੇ ਰਾਤ ਤਕਰੀਬਨ ਦੋ ਕੁ ਵਜੇ ਦੇ ਕਰੀਬ ਇੱਥੇ ਚੋਰ ਆਏ ਸੀ ਅਤੇ ਕਿਉਂਕਿ ਸਾਡਾ ਕੰਮ ਗਾਰਡ ਦਾ ਹੁੰਦਾ, ਸੋ ਇਸ ਕਰਕੇ ਸਾਨੂੰ ਅਲਰਟ ਰਹਿਣਾ ਪੈਂਦਾ। ਜਿੱਦਾਂ ਹੀ ਉਹਨਾਂ ਨੇ ਆ ਕੇ ਜਿੰਦੇ ਭੰਨੇ ਆ, ਭੰਨਣ ਦੀ ਪਹਿਲਾਂ ਉਹਨਾਂ ਨੇ ਜਿੰਦੇ ਭੰਨੇ ਅਤੇ ਤੁਰੰਤ ਅਸੀਂ ਹਰਕਤ ਦੇ ਵਿੱਚ ਆ ਕੇ ਅਸੀਂ ਆਪਣੀ ਕੰਪਨੀ ਨੂੰ ਜਿਹੜਾ ਆ ਸੁਚੇਤ ਕੀਤਾ ਅਤੇ ਨਾਲ ਦੀ ਨਾਲ ਜਦੋਂ ਉਹਨਾਂ ਨੇ ਸ਼ਟਰ ਚੱਕਿਆ ਆ ਅਤੇ ਨਾਲ ਦੀ ਨਾਲ ਅਸੀਂ ਜਿਹੜਾ ਆ ਪੁਲਿਸ ਨੂੰ ਇਨਫੋਰਮ ਕਰਕੇ ਇੱਥੋਂ ਬਾਹਰ ਆ ਗਏ ਅਤੇ ਇਸ ਤੋਂ ਭੱਜ ਗਏ ਸੀ, ਜਿਹਦੇ ਨਾਲ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਜੀ।
ਇਹ ਏਟੀਐਮ ਵਾਲੇ ਪਾਸੇ ਤੇ ਵੜਨੇ ਦੀ ਕੋਸ਼ਿਸ਼ ਕੀਤੀ ਸੀ?
ਨਹੀਂ ਨਹੀਂ, ਉਹਨਾਂ ਨੇ ਬੈਂਕ ਵਾਲੇ ਪਾਸੇ ਵੜਨ ਦੀ ਕੋਸ਼ਿਸ਼ ਕੀਤੀ। ਮੇਰੀ ਡਿਊਟੀ ਏ ਟੀ ਐਮ ਦੇ ਵਿੱਚ ਹੁੰਦੀ ਆ, ਹਾਂਜੀ, ਸਿਕਿਉਰਿਟੀ ਦੀ।
ਬੈਂਕ ਵਾਲੇ ਬਚਾਇਆ?
ਬਚਾਅ, ਹਾਂਜੀ, ਬਚਾਅ ਹੋ ਗਿਆ ਜੀ। ਅਤੇ ਜਿੱਦਾਂ ਉਹਨਾਂ ਨੇ ਭੰਨਣ ਦੀ ਕੋਸ਼ਿਸ਼ ਕੀਤੀ, ਨਾਲੇ ਅਸੀਂ ਹਰਕਤ ਦੇ ਵਿੱਚ ਆ ਗਏ ਅਤੇ ਇਸ ਤੋਂ ਇਸ ਕਰਕੇ ਉਹ ਚੋਰ ਭੱਜ ਗਏ ਜੀ। ਅਤੇ ਉਸ ਤੋਂ ਬਾਅਦ ਪੁ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਵੀ ਤੁਰੰਤ ਜਿਹੜੀ ਆ ਦੋ ਦੋ ਤਿੰਨ ਮਿੰਟ ਦੇ ਵਿੱਚ ਵਿੱਚ ਪੁਲਿਸ ਵੀ ਇੱਥੇ ਪਹੁੰਚ ਗਈ ਸੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।